ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖਟੜਾ ਜੀ।
ਅੱਛਾ, ਕੀ ਗੱਲ ਹੋਈ ਹੈ ਇਹ?
ਅਤੇ ਮੈਂ ਜੀ ਇੱਧਰੋਂ ਆ ਰਿਹਾ ਸੀਗਾ ਅਤੇ ਮੀਂਹ ਪੈ ਰਿਹਾ ਸੀਗਾ। ਮੀਂਹ ਪੈਣ ਤੋਂ ਜਦ ਮੈਂ ਬਾਅਦ ਲੰਘਿਆ ਤਾਂ ਉਰੇ ਮੈਂ ਦੇਖਿਆ ਕਿ ਕੁੱਤੇ ਖਾ ਰਹੇ ਸੀਗੇ ਇੱਕ ਬੰਦੇ ਨੂੰ। ਬੰਦਾ ਪਿਆ ਉਰੇ ਟੋਭੇ 'ਚ ਮਰਿਆ ਹੋਇਆ। ਅਤੇ ਆਪਣੇ ਜਦ ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ, ਪਹਿਲਾਂ ਤਾਂ ਮੈਂ ਸੋਚਿਆ ਵੀ ਕੋਈ ਡੰਗਰ ਵੱਛਾ ਖਾ ਰਿਹਾ ਹੋਊਗਾ ਕੁੱਤਾ। ਜਦ ਮੈਂ ਚੰਗੀ ਤਰ੍ਹਾਂ ਦੇਖਿਆ, ਉਹਦੀ ਮੈਨੂੰ ਛਾਤੀ ਨਜ਼ਰ ਪਈ, ਤਾਂ ਮੈਂ ਦੇਖਿਆ ਜੀ ਵੀ ਬੰਦਾ ਮਰਿਆ ਪਿਆ ਸੀਗਾ। ਫਿਰ ਉਰੇ ਦੀ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਲੰਘਦੇ ਨੇ, ਫਿਰ ਮੈਂ ਉਹਨਾਂ ਨੂੰ ਰੋਕ ਕੇ ਕਿਹਾ ਅਤੇ ਉਹਨਾਂ ਨੇ ਸਰਪੰਚ ਨੂੰ ਵੀ ਫੋਨ ਕਰਿਆ ਸੀਗਾ ਅਤੇ ਉਹਨਾਂ ਨੇ ਪੁਲਿਸ ਨੂੰ ਵੀ ਫੋਨ ਕਰਿਆ ਹੋਇਆ ਅਤੇ ਪੁਲਿਸ ਆ ਗਈ ਆ ਹੁਣ।
ਕੁਛ ਲੱਗਦਾ ਵੀ ਕੌਣ ਆ ਬੰਦਾ, ਕੁਛ ਪਿੰਡ ਦਾ ਜਾਂ ਕਿਸੇ ਕੁਛ?
ਨਹੀਂ ਜੀ, ਉਹਦਾ ਮੂੰਹ ਢਕਿਆ ਹੋਇਆ ਉੱਤੋਂ, ਲੱਤਾਂ ਦੇ ਉੱਤੇ ਉਹਦੇ ਕੰਬਲ ਲਪੇਟਿਆ ਹੋਇਆ ਅਤੇ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ ਹਜੇ।
ਕਿੱਥੋਂ ਕਿੰਨਾ ਕੁ ਖਾਧਾ ਹੈ ਕੁੱਤਿਆਂ ਨੇ?
ਕੁੱਤਿਆਂ ਨੇ ਜੀ ਉਹਦੀ ਦੋ ਉਂਗਲਾਂ ਇੱਕ ਅੰਗੂਠਾ ਮੈਨੂੰ ਲੱਗਦਾ ਇਹੋ ਜਿਹਾ ਕੁਛ ਖਾਧਾ ਹੋਇਆ।
ਇੱਕੋ ਕੁੱਤਾ ਸੀਗਾ ਜਾਂ ਜ਼ਿਆਦਾ ਸੀਗੇ ਕੁੱਤੇ?
ਕੁੱਤੇ ਦੋ ਸੀਗੇ ਜੀ, ਇੱਕ ਛੋਟਾ ਜਿਹਾ ਬੱਚਾ ਸੀਗਾ ਅਤੇ ਇੱਕ ਉਹਦੀ ਮਾਂ ਸੀ ਮੇਰੇ ਹਿਸਾਬ ਨਾਲ।
ਕੁਛ ਲੱਗਦਾ ਕਿੰਨੀ ਉਮਰ, ਅੰਦਾਜ਼ਾ ਹੈਗਾ ਕੁਛ ਲੱਗਦਾ ਕਿੰਨੀ ਕੁ ਉਮਰ ਹੋਊ?
ਇਹਦੀ ਮੁੰਡੇ ਦੀ ਜੀ?
ਕੁਛ ਅੰਦਾਜ਼ਾ ਲੱਗ ਰਿਹਾ ਵੀ?
ਮੁੰਡੇ ਦੀ ਜੀ 35 ਤੋਂ ਉੱਪਰ ਉੱਪਰ ਹੀ ਹੋਊਗੀ।
ਤੇ ਕੀ ਇਹ ਟੋਭਾ ਪਿੰਡ ਦਾ ਇਹ ਵੀਰੇ?
ਹਾਂ ਜੀ, ਇਹ ਖਟੜਿਆਂ ਦਾ ਟੋਭਾ, ਦੋ ਟੋਭੇ ਵੱਜਦੇ ਨੇ ਅਤੇ ਇੱਥੇ ਨੰਬਰਦਾਰਾਂ ਦੇ ਘਰਾਂ ਕੋਲੇ ਟੋਭਾ ਇਹ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ, ਪਿੰਡ ਖਟੜਾ।
ਅੱਛਾ।
ਮੈਂ ਆਪਣੇ ਛੋਟੇ ਪੋਤਾ ਪੋਤੀ ਨੂੰ ਲੈਣ ਵਾਸਤੇ ਜਾ ਰਿਹਾ ਸਕੂਲ ਨੂੰ, ਜਦੋਂ ਇਹ ਬਾਬੇ ਨੇ ਦੱਸਿਆ, ਕਹਿੰਦਾ ਰੁਕੀ ਰੁਕੀ ਵੀ ਇੱਥੇ ਬੰਦਾ ਮਰਿਆ ਪਿਆ। ਉਸੇ ਟਾਈਮ ਮੈਂ ਸਰਪੰਚ ਨੂੰ, ਪੰਚਾਂ ਨੂੰ ਜਦੇ ਫੋਨ ਕਰਤਾ ਵੀ ਤੁਸੀਂ ਪੁਲਿਸ ਭੇਜ ਦਿਓ ਇੱਥੇ ਵੀ ਬੰਦਾ ਮਰਿਆ ਪਿਆ। ਇਹ ਮੈਂ ਦੇਖ ਕੇ ਜਦੇ ਚਲਿਆ ਗਿਆ, ਜਦੋਂ ਵੀ ਪੰਚਾਇਤ ਆ ਗਈ, ਪ੍ਰੈਸ ਰਿਪੋਰਟਰ ਸਾਰੇ ਆ ਗਏ ਸੀ।
ਕੁਛ ਲੱਗਦਾ ਕਿੰਨੀ ਕੁ ਉਮਰ ਦਾ?
ਉਮਰ ਦਾ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਸੀ।
ਕੀ ਇਹ ਟੋਭਾ ਹੈ ਪਿੰਡ ਦਾ?
ਇਹ ਪਿੰਡ ਦਾ ਟੋਭਾ ਜੀ।
ਅੱਛਾ।
ਹਾਂਜੀ, ਇਹ ਸਾਨੂੰ 112 ਤੇ ਵੀ ਕਾਲ ਗਈ ਸੀ ਤੇ ਪਿੰਡ ਤੋਂ ਵੀ ਖਟੜੇ ਤੋਂ ਇੱਕ ਦੋ ਕਾਲਾਂ ਗਈਆਂ ਸੀ ਵੀ ਇੱਥੇ ਇੱਕ ਛੱਪੜ ਹੈ ਪੁਰਾਣਾ, ਉਹਦੀ ਸਾਫ਼ ਸਫਾਈ ਨਹੀਂ ਹੋਈ, ਕਾਫੀ ਉੱਤੇ ਗੰਦਗੀ ਵਗੈਰਾ ਹੈਗੀ ਹੈ ਤੇ ਉਹਦੇ 'ਚ ਇੱਕ ਡੈੱਡ ਬੋਡੀ ਪਈ ਹੈ। ਹੁਣ ਆਪਾਂ ਮੌਕੇ 'ਤੇ ਹੀ ਖੜ੍ਹੇ ਹਾਂ ਤੇ ਹਜੇ ਤੱਕ ਉਹਦੀ ਕੋਈ ਸ਼ਨਾਖਤ ਨਹੀਂ ਹੋ ਪਾਈ ਹੈ। ਜੋ ਇੱਕ ਦੋ ਇੱਥੋਂ ਮਿਸਿੰਗ ਪਰਸਨ ਰਿਪੋਰਟ ਸੀਗੀਆਂ, ਅਸੀਂ ਉਹਨਾਂ ਦੇ ਵਾਰਸ ਵੀ ਬੁਲਾਏ ਆ, ਫੋਰੈਂਸਿਕਸ ਵਾਲੇ ਵੀ ਬੁਲਾਏ ਆ। ਪਹਿਲਾਂ ਫੋਰੈਂਸਿਕਸ ਵਾਲੇ ਆਪਦਾ ਜਾਂਚ ਕਰ ਲੈਣ, ਉਸ ਤੋਂ ਬਾਅਦ ਫਿਰ ਬੋਡੀ ਸਿਵਲ ਹਸਪੀਟਲ ਰਖਵਾਵਾਂਗੇ ਅਸੀਂ ਸ਼ਨਾਖਤ ਵਾਸਤੇ।
ਕੁਛ ਲੱਗ ਰਿਹਾ ਵੀ ਕਿਸ ਏਜ ਵਗੈਰਾ ਵੀ ਕਿੰਨੀ ਕੁ ਏਜ ਦਾ ਹੋਊਗਾ ਜਾਂ ਹਾਲੇ?
ਨਹੀਂ, ਉਹ ਜਿਵੇਂ ਉਹਦਾ ਚਿਹਰਾ ਢੱਕਿਆ ਹੋਇਆ ਜੀ, ਬੋਡੀ ਤੋਂ ਲੱਗ ਰਿਹਾ ਜੀ ਵੀ ਜਿਵੇਂ 25 ਤੋਂ 30 ਸਾਲ ਦੇ ਵਿੱਚ ਕੋਈ ਨੌਜਵਾਨ ਦੀ ਡੈੱਡ ਬੋਡੀ ਹੈ।